ਹਲਕਾ Tarn_Taran ਦੀ ਜਿਮਨੀ ਚੋਣ ਇਸ ਟਾਈਮ ਤੇ ਪੂਰੀ ਮੱਗ ਚੁੱਕੀ ਹੈ।
ਇਸ ਸਮੇਂ ਦਰਮਿਆਨ ਜਦੋਂ ਦੇ ਡਾਕਟਰ ਸੋਹਲ ਸਾਹਿਬ ਦੋ ਹਜ਼ਾਰ ਬਾਈ ਤੋਂ ਬਣੇ, ਸਾਢੇ ਤਿੰਨ ਸਾਲ ਰਹੇ ਆ ਤੇ ਪਰ ਚਲੋ ਵਾਹਿਗੁਰੂ ਦੀ ਜੋ ਮਨਜ਼ੂਰ ਸੀ ਇਸ ਵੇਲੇ ਉਹ ਸਾਡੇ ਇਸ ਦੁਨੀਆ 'ਚ ਨਹੀਂ ਰਹੇ। ਜਿੱਥੋਂ ਤੱਕ ਆਪਾਂ ਕਹਿ ਸਕਦੇ ਹਲਕੇ ਦਾ ਵਿਕਾਸ ਜੀ, ਉਹ ਤਾਂ ਜ਼ੀਰੋ ਹੀ ਕਹਿ ਸਕਦੇ ਜੀ। ਕੋਈ ਕੰਮ ਨਹੀਂ ਹੋਇਆ, ਕੁਛ ਨਹੀਂ ਹੋਇਆ। ਜੋ ਵੀ ਪੈਸਾ ਲੱਗਿਆ ਇੱਥੇ ਥੋੜ੍ਹਾ ਬੜਾ ਪਿੰਡਾਂ 'ਚ, ਉਹ ਕਾਂਗਰਸ ਸਰਕਾਰ ਦਾ ਪਿਛਲਾ ਬਚਿਆ ਹੋਇਆ ਸੀ। ਸੁੰਦਰੀਕਰਨ ਸ਼ਹਿਰ ਦਾ ਤੇ ਕੁਛ ਨਹੀਂ ਹੋਇਆ ਜੀ, ਜੋ ਐਜ it is ਪੁਰਾਣਾ ਸੀ ਉਹੀ ਤੁਰਿਆ ਜਾਂਦਾ ਜੀ। ਤੁਸੀਂ ਇਸ ਵੇਲੇ ਵੇਖੋ ਸ਼ਹਿਰ ਦੇ ਵਿੱਚ ਲਾਈਟਾਂ ਦੀ ਦੂਜੀ ਬੜੀ ਪੋਜੀਸ਼ਨ ਮਾੜੀ ਆ, ਸਫਾਈ ਦੀ ਪੋਜੀਸ਼ਨ ਮਾੜੀ ਆ, ਕੋਈ ਬਹੁਤ ਕੁਛ ਨਹੀਂ ਆਪਾਂ ਕਹਿ ਸਕਦੇ ਵੀ Tarn_Taran ਉਹਨਾਂ ਦੀ ਕੋਈ ਦੇਣ ਰਹੀ ਇੱਦੀ। ਇਸ ਕਰਕੇ ਅਸੀਂ ਚਾਹਾਂਗੇ ਵੀ ਜਦੋਂ ਸਾਡੀ ਪਾਰਟੀ ਨੂੰ ਜਿਹੜੇ ਲੋਕ ਮੌਕਾ ਦੇਣ।
ਜਦੋਂ ਕੈਪਟਨ ਦੀ ਸਰਕਾਰ ਆਈ ਸੀ, ਉਹਨਾਂ ਨੇ ਵੀ ਗੁਟਕਾ ਸਾਹਿਬ ਹੱਥ 'ਚ ਰੱਖ ਕੇ ਕਿਹਾ ਕਿ ਕਿ ਮੈਂ ਨਸ਼ੇ ਦਾ ਲੱਕ ਤੋੜ ਦਾਂਗਾ ਤੇ ਕੁਝ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦਵਾਂਗਾ। ਪਰ ਉਹ ਸਾਰੇ ਜਿਹੜੇ ਮੁੱਦੇ ਆ, ਜਦੋਂ ਸਰਕਾਰ ਪਾਵਰ ਦੇ ਵਿੱਚ ਆ ਜਾਂਦੀ ਆ, ਉਹ ਇੱਕ ਪਟਾਰੀ ਦੇ ਵਿੱਚ ਬੰਦ ਕਰ ਦਿੱਤੇ ਜਾਂਦੇ ਨੇ। ਅਕਸਰ ਐਸਾ ਕਿਉਂ ਹੁੰਦਾ ਹੈ?
ਉਹ ਇਹ ਜਿਹੜਾ ਨਾ ਜੀ ਮਸਲਾ ਬੜਾ ਗੰਭੀਰ ਆ, ਅੱਜ ਤੱਕ ਦਾ ਇੱਥੇ ਤੱਕ ਰਿਹਾ ਵਾ, ਪਰ ਇਹਦਾ ਕੋਈ ਵੀ ਸਰਕਾਰ ਅਜੇ ਤੱਕ ਹੱਲ ਨਹੀਂ ਕਰ ਸਕੀ ਹੈ। ਤੁਸੀਂ ਆਮ ਆਦਮੀ ਪਾਰਟੀ ਵੇਖੋ, ਸਾਢੇ ਤਿੰਨ ਸਾਲ ਬੀਤ ਗਏ ਆ, ਕੋਈ ਦੋਸ਼ੀਆਂ ਨੂੰ ਇਸ ਦੀ ਸਜ਼ਾ ਨਹੀਂ ਹੋ ਸਕੀ। ਇੱਕ ਮੁੱਦਾ ਲੋਕਾਂ ਦੇ ਜੁੜਿਆ ਆ, ਇਹਦਾ ਹੱਲ ਕਰਨਾ, ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ ਇੱਕ ਬਹੁਤ ਜ਼ਰੂਰੀ ਸਰਕਾਰ ਵਾਸਤੇ। ਪੰਜਾਬ ਸਰਕਾਰ ਨੂੰ ਵੀ ਚਾਹੀਦਾ ਵੀ ਜਲਦੀ ਤੋਂ ਜਲਦੀ ਜਿਹੜੀ ਦੋਸ਼ੀਆਂ ਨੂੰ ਸਜ਼ਾਵਾਂ ਦੇਣੀ ਚਾਹੀਦੀ ਹੈ ਜੀ। ਦੇਖੋ ਜੀ, ਮੈਂ ਤੇ ਸਭ ਤੋਂ ਪਹਿਲਾਂ ਚਾਹੂੰਗਾ ਵੀ Tarn_Taran ਹਲਕੇ ਦਾ ਵਿਕਾਸ ਹੋਵੇ। ਉਹਦੇ 'ਚ ਇੱਕ ਇਹ ਆ ਵੀ ਜਿਵੇਂ ਇੱਥੇ ਬੇਰੁਜ਼ਗਾਰੀ ਬੜੀ ਹੈ ਜੀ। ਜਿਹੜਾ ਬੱਚਾ ਸਾਡਾ ਪਲੱਸ ਟੂ ਕਰਦਾ ਉਹ ਫੋਰਨ ਦੀ ਟਿਕਟ ਬੁੱਕ ਕਰਾ ਕੇ ਯਤਨ ਕਰਦਾ ਵੀ ਮੈਂ ਇੱਥੋਂ ਨਿਕਲ ਜਾਵਾਂ। ਇਹਨੂੰ ਬਾਰਡਰ ਦੇ ਜ਼ਿਲ੍ਹੇ ਦੇ ਉੱਤੇ ਸਰਕਾਰ ਜਦੋਂ ਸਾਡੀ ਪੰਜਾਬ 'ਚ ਬਣੂਗੀ, ਸਭ ਤੋਂ ਪਹਿਲੋਂ ਅਸੀਂ ਚਾਹਾਂਗੇ ਬਾਰਡਰ ਦੇ ਜ਼ਿਲ੍ਹਿਆਂ ਦੇ ਵਿੱਚ ਇੰਡਸਟਰੀ ਲਾਈ ਜਾਵੇ, ਇੱਥੇ ਵਪਾਰ ਨੂੰ ਰੱਖਿਆ ਜਾਵੇ, ਜਿਹੜੀ ਲਾਅ ਐਂਡ ਆਰਡਰ the position ਨੂੰ ਜਿਹੜਾ ਉਹ ਸਹੀ ਕੀਤਾ ਜਾਵੇ, ਤਾਂ ਹੀ ਜਿਹੜਾ ਪੰਜਾਬ ਜਿਹੜਾ ਹੋਰ ਡਿਵੈਲਪ ਹੋ ਸਕਦਾ। Tarn_Taran ਦੇ ਲੋਕਲ ਮੁੱਦੇ ਬਹੁਤ ਆ, ਸਮਾਂ ਆਉਣ ਦੇ ਉੱਤੇ ਜਿਹੜੇ ਆ ਉਹ ਸਾਰੇ ਹੱਲ ਕਰਾਏ ਜਾਣਗੇ।
Tarn_Taran ਦੀ ਜਿਮਨੀ ਚੋਣ ਇਸ ਟਾਈਮ ਤੇ ਪੂਰੀ ਮੱਗ ਚੁੱਕੀ ਏ। ਹਰ ਪਾਰਟੀ ਜਿਹੜੀ ਹੈ ਪੱਬਾ ਭਾਰ ਹੋ ਚੁੱਕੀ ਏ ਤੇ ਹਰ ਪਾਰਟੀ ਦੇ ਵੱਖ-ਵੱਖ ਜਿਹੜੇ ਆਗੂ ਨੇ ਉਹ ਟਿਕਟ ਨੂੰ ਲੈ ਕੇ ਆਪੋ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਨੇ। ਜਿਸ ਤਰ੍ਹਾਂ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣਾ ਜਿਹੜਾ ਉਮੀਦਵਾਰ ਹੈ ਉਹ ਐਲਾਨ ਦਿੱਤਾ ਹੈ। ਦੂਸਰੀਆਂ ਪਾਰਟੀਆਂ ਨੇ ਅਜੇ ਆਪਣਾ ਉਮੀਦਵਾਰ ਐਲਾਨਣਾ ਹੈ। ਸੋ ਇਸੇ ਤਰ੍ਹਾਂ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਦੇ ਵਿੱਚ ਵੀ ਕਾਫੀ ਜਿਹੜੇ ਨੇ ਦਾਅਵੇਦਾਰ ਨੇ ਜਿਨ੍ਹਾਂ ਨੇ ਦਾਅਵੇਦਾਰੀ ਪੇਸ਼ ਕੀਤੀ ਹੈ। ਅੱਜ ਸਾਡੇ ਨਾਲ ਅਵਤਾਰ ਸਿੰਘ ਤਨੇਜਾ ਜੀ, ਜੋ ਕਾਂਗਰਸ ਦੇ ਸੀਨੀਅਰ ਆਗੂ ਨੇ ਤੇ ਵੱਖ-ਵੱਖ ਅਹੁਦਿਆਂ ਤੇ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹ ਨਿਭਾ ਚੁੱਕੇ ਨੇ ਤੇ ਨਿਭਾ ਰਹੇ ਨੇ, ਸੋ ਉਹ ਸਾਡੇ ਨਾਲ ਅੱਜ ਮੌਜੂਦ ਨੇ। ਉਹਨਾਂ ਦੇ ਨਾਲ ਆਪਾਂ ਗੱਲ ਕਰਾਂਗੇ ਜਿਮਨੀ ਚੋਣ ਨੂੰ ਲੈ ਕੇ, ਹਲਕਾ ਤਰਨਤਾਰਨ ਨੂੰ ਲੈ ਕੇ ਤੇ ਹਲਕਾ ਤਰਨਤਾਰਨ ਦੇ ਮੁੱਦਿਆਂ ਨੂੰ ਲੈ ਕੇ ਅੱਜ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, welcome.
Taneja ਸਾਹਿਬ, ਗੱਲ ਕਰਦੇ ਹਾਂ ਆਪਾਂ ਹਲਕਾ ਤਰਨਤਾਰਨ ਦੀ, ਕਿਉਂਕਿ ਹਲਕਾ ਤਰਨਤਾਰਨ ਜਿਹੜਾ ਹੈ ਇਹ ਬਾਰਡਰ ਬੈਲਟ ਹੈ ਤੇ ਬਾਰਡਰ ਬੈਲਟ ਹੋਣ ਕਰਕੇ ਵਿਕਾਸ ਪੱਖੋਂ ਇਹ ਕਾਫੀ ਜਿਹੜਾ ਪਿੱਛੇ ਹੈ, ਕਿਉਂਕਿ ਜਦੋਂ ਕਾਂਗਰਸ ਦਾ ਕਾਂਗਰਸ ਦੀ ਸਰਕਾਰ ਸੀ ਤਾਂ ਐਮਐਲਏ ਧਰਮਵੀਰ ਅਗਨੀਹੋਤਰੀ ਸੀ, ਚਲੋ ਉਹ ਵੀ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਸ ਤੋਂ ਬਾਅਦ ਚੋਣ ਹੁੰਦੀ ਹੈ ਦੋ ਹਜ਼ਾਰ ਬਾਈ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਆਉਂਦੇ ਨੇ। ਤਿੰਨ ਸਾਲ ਉਹਨਾਂ ਦੇ ਜਿਹੜੇ ਕਾਰਜਕਾਲ ਦੇ ਵਿੱਚ ਕਿਹੋ ਜਿਹਾ ਵਿਕਾਸ ਵੇਖਦੇ ਜੋ ਹਲਕਾ ਤਰਨਤਾਰਨ ਨੂੰ ਵੇਖ ਕੇ?
ਵੇਖੋ, ਇਸ ਸਮੇਂ ਦਰਮਿਆਨ ਜਦੋਂ ਦੇ ਡਾਕਟਰ ਸੋਹਲ ਸਾਹਿਬ ਦੋ ਹਜ਼ਾਰ ਬਾਈ ਤੋਂ ਬਣੇ, ਸਾਢੇ ਤਿੰਨ ਸਾਲ ਰਹੇ ਆ ਤੇ ਪਰ ਚਲੋ ਵਾਹਿਗੁਰੂ ਦੀ ਜੋ ਮਨਜ਼ੂਰ ਸੀ ਇਸ ਵੇਲੇ ਉਹ ਸਾਡੇ ਦੁਨੀਆ 'ਚ ਨਹੀਂ ਰਹੇ। ਜਿੱਥੋਂ ਤੱਕ ਆਪਾਂ ਕਹਿ ਸਕਦੇ ਹਲਕੇ ਦਾ ਵਿਕਾਸ ਜੀ, ਉਹ ਤਾਂ ਜ਼ੀਰੋ ਹੀ ਕਹਿ ਸਕਦੇ ਜੀ। ਕੋਈ ਕੰਮ ਨਹੀਂ ਹੋਇਆ, ਕੁਛ ਨਹੀਂ ਹੋਇਆ। ਜੋ ਵੀ ਪੈਸਾ ਲੱਗਿਆ ਇੱਥੇ ਥੋੜ੍ਹਾ ਬੜਾ ਪਿੰਡਾਂ 'ਚ, ਉਹ ਕਾਂਗਰਸ ਸਰਕਾਰ ਦਾ ਪਿਛਲਾ ਬਚਿਆ ਹੋਇਆ ਸੀ। ਤੇ ਉਹਦੇ ਤੋਂ ਬਾਅਦ ਜੋ ਮਨਰੇਗਾ ਨਰੇਗਾ ਤਹਿਤ ਪੈਸੇ ਲੱਗ ਰਹੇ ਆ, ਜਿਹੜੇ ਵਿੱਤ ਕਮਿਸ਼ਨ ਦੇ ਪੈਸੇ ਲੱਗਦੇ ਆ ਕੇ, ਉਹਨਾਂ ਦੇ ਪਿੰਡਾਂ 'ਚ ਥੋੜ੍ਹੀ ਬਾਹਲੀ ਜੋ ਵੀ ਕੰਮ ਇਸ ਵੇਲੇ ਹੋਏ ਆ। ਬਾਕੀ ਜੇ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਹਿ ਲਓ, ਉਹ ਕੋਈ ਵੀ ਵਿਕਾਸ ਇਸ ਬਾਰਡਰ ਜ਼ਿਲ੍ਹੇ ਦੇ ਵਿੱਚ ਨਹੀਂ ਹੋਇਆ।
ਅਸੀਂ ਵੀ ਕਾਫੀ ਖਬਰਾਂ ਕੀਤੀਆਂ ਨੇ ਡਾਕਟਰ ਕਸ਼ਮੀਰ ਸਿੰਘ ਸੋਹਲ ਦੀਆਂ, ਤਾਂ ਉਹਨਾਂ ਨੇ ਸ਼ਹਿਰ ਤਰਨਤਾਰਨ ਦੇ ਵਿੱਚ ਵੱਖੋ ਵੱਖ ਜਿਹੜੇ ਉਦਘਾਟਨ ਕੀਤੇ ਨੇ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ। ਕੀ ਸ਼ਹਿਰ ਸੁੰਦਰ ਬਣਿਆ ਹੈ ਕਿ ਜਾਂ ਅਜੇ ਅਜੇ ਫਿਰ ਉੱਦਾਂ ਦਾ ਉੱਦਾਂ ਹੀ ਆ?
ਨਹੀਂ, ਸੁੰਦਰੀਕਰਨ ਸ਼ਹਿਰ ਦਾ ਤੇ ਕੁਛ ਨਹੀਂ ਹੋਇਆ ਜੀ। ਜੋ ਐਜ it is ਪੁਰਾਣਾ ਸੀ ਉਹੀ ਤੁਰਿਆ ਜਾਂਦਾ ਜੀ। ਤੁਸੀਂ ਇਸ ਵੇਲੇ ਵੇਖੋ ਸ਼ਹਿਰ ਦੇ ਵਿੱਚ ਲਾਈਟਾਂ ਦੀ ਦੂਜੀ ਬੜੀ ਪੋਜੀਸ਼ਨ ਮਾੜੀ ਆ, ਸਫਾਈ ਦੀ ਪੋਜੀਸ਼ਨ ਮਾੜੀ ਆ, ਕੋਈ ਬਹੁਤ ਕੁਛ ਨਹੀਂ ਆਪਾਂ ਕਹਿ ਸਕਦੇ ਵੀ Tarn Taran ਉਹਨਾਂ ਦੀ ਕੋਈ ਦੇਣ ਰਹੀ ਇੱਦੀ। ਇਸ ਕਰਕੇ ਅਸੀਂ ਚਾਹਾਂਗੇ ਵੀ ਜਦੋਂ ਸਾਡੀ ਪਾਰਟੀ ਨੂੰ ਜਿਹੜੇ ਲੋਕ ਮੌਕਾ ਦੇਣ ਤਾਂ ਕਿ ਜਿਹੜਾ ਉਹ ਰੁਕੇ ਵਿਕਾਸ ਹਰ ਤਰ੍ਹਾਂ ਦਾ ਜਿਹੜਾ ਕੰਮ ਉੱਥੇ ਹੋ ਸਕੇ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨੂੰ ਲੈ ਕੇ ਬੜੀ ਸਿਆਸਤ ਜਿਹੜੀ ਆ ਕੀਤੀ ਆ ਆਮ ਆਦਮੀ ਪਾਰਟੀ ਨੇ, ਸਾਰੀਆਂ ਸਰਕਾਰਾਂ ਕਰਦੀਆਂ ਨੇ, ਕਿਉਂਕਿ ਜਦੋਂ ਕੈਪਟਨ ਦੀ ਸਰਕਾਰ ਆਈ ਸੀ ਉਹਨਾਂ ਨੇ ਵੀ ਗੁਟਕਾ ਸਾਹਿਬ ਹੱਥ 'ਚ ਰੱਖ ਕੇ ਕਿਹਾ ਕਿ ਕਿ ਮੈਂ ਨਸ਼ੇ ਦਾ ਲੱਕ ਤੋੜ ਦਾਂਗਾ ਤੇ ਕੁਝ ਦਿਨਾਂ ਦੇ ਵਿੱਚ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦਵਾਂਗਾ। ਪਰ ਉਹ ਸਾਰੇ ਜਿਹੜੇ ਮੁੱਦੇ ਆ, ਜਦੋਂ ਸਰਕਾਰ ਪਾਵਰ ਦੇ ਵਿੱਚ ਆ ਜਾਂਦੀ ਆ, ਉਹ ਇੱਕ ਪਟਾਰੀ ਦੇ ਵਿੱਚ ਬੰਦ ਕਰ ਦਿੱਤੇ ਜਾਂਦੇ ਨੇ। ਅਕਸਰ ਐਸਾ ਕਿਉਂ ਹੁੰਦਾ ਹੈ?
ਵੇਖੋ, ਇਹ ਜਿਹੜਾ ਨਾ ਜੀ ਮਸਲਾ ਬੜਾ ਗੰਭੀਰ ਆ, ਅੱਜ ਤੱਕ ਦਾ ਇੱਥੇ ਤੱਕ ਰਿਹਾ ਵਾ, ਪਰ ਇਹਦਾ ਕੋਈ ਵੀ ਸਰਕਾਰ ਅਜੇ ਤੱਕ ਹੱਲ ਨਹੀਂ ਕਰ ਸਕੀ ਹੈ। ਤੁਸੀਂ ਆਮ ਆਦਮੀ ਪਾਰਟੀ ਵੇਖੋ, ਸਾਢੇ ਤਿੰਨ ਸਾਲ ਬੀਤ ਗਏ ਆ, ਕੋਈ ਦੋਸ਼ੀਆਂ ਨੂੰ ਇਸ ਦੀ ਸਜ਼ਾ ਨਹੀਂ ਹੋ ਸਕੀ। ਜਿਵੇਂ ਉਹ ਅੰਮ੍ਰਿਤਸਰ ਵਾਲੇ ਐਮ ਐਲ ਏ ਰਹੇ ਆ
ਕੁੰਵਰ
ਕੰਵਰ ਵਿਜੇ ਪ੍ਰਤਾਪ ਜੀ, ਜਿਹੜੇ ਕਿ ਇਸ ਦੇ ਵਿੱਚ ਕਾਫੀ ਜਰਾ ਸਰਕਾਰ ਦੇ ਵਿੱਚ ਬੋਲ ਰਹੇ ਸੀ, ਉਹਨਾਂ ਨੂੰ ਤੁਸੀਂ ਪਿਛਲੇ ਸਮੇਂ 'ਚ ਵੇਖਿਆ ਵੀ ਉਹਨਾਂ ਪਾਰਟੀ 'ਚੋਂ ਹੀ ਕੱਢ ਦਿੱਤਾ। ਅਤੇ ਸਰਕਾਰ ਨਹੀਂ ਚਾਹੁੰਦੀ ਵੀ ਇਹੋ ਜਿਹਾ ਕੋਈ ਵੀ ਉਹਨਾਂ ਦੇ ਖਿਲਾਫ ਬੋਲ ਸਕੇ। ਪਰ ਇਹ ਜਿਹੜਾ ਮੁੱਦਾ ਬੜਾ ਗੰਭੀਰ ਆ, ਇਹ ਮੁੱਦੇ ਦੇ ਉੱਤੇ ਪਿੱਛੇ ਬਿੱਲ ਵੀ ਇੱਕ ਆਇਆ ਸੀਗਾ ਇਹਦੇ ਵਿੱਚ ਹੁਣ ਵੀ ਪਾਸ ਕੀਤਾ ਜਾਵੇ, ਪਰ ਉਹ ਵੀ ਨਹੀਂ ਅਜੇ ਹੋ ਸਕਿਆ, ਉਹਦੇ ਕਰਕੇ ਨਹੀਂ ਕਰ ਪਾਏ।
ਪਾਸ ਕੀਤਾ।
ਅਤੇ ਇਹਨੂੰ ਜਿਹੜਾ ਮੁੱਦੇ ਨੂੰ ਜਿਹੜਾ ਬੜਾ ਚੰਗੇ ਤਰੀਕੇ ਲੋਕਾਂ, ਕਿਉਂਕਿ ਇਹ ਧਾਰਮਿਕ ਮੁੱਦਾ ਲੋਕਾਂ ਦੇ ਜੁੜਿਆ ਆ, ਇਹਦਾ ਹੱਲ ਕਰਨਾ, ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ ਇੱਕ ਬਹੁਤ ਜ਼ਰੂਰੀ ਸਰਕਾਰ ਵਾਸਤੇ। ਪੰਜਾਬ ਸਰਕਾਰ ਨੂੰ ਵੀ ਚਾਹੀਦਾ ਵੀ ਜਲਦੀ ਤੋਂ ਜਲਦੀ ਜਿਹੜੀ ਇਹ ਦੋਸ਼ੀਆਂ ਨੂੰ ਸਜ਼ਾਵਾਂ ਦੇਣੀ ਚਾਹੀਦੀ ਹੈ ਜੀ।
ਕੀ ਸਰਕਾਰਾਂ ਨੂੰ ਇਸ ਤੇ ਰਾਜਨੀਤੀ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ?
ਨਹੀਂ, ਇਹ ਕੋਈ ਰਾਜਨੀਤੀ ਦਾ ਮੁੱਦਾ ਨਹੀਂ ਜੀ, ਇੱਥੇ ਸਾਰੇ ਜਿਹੜੇ ਇੱਕ ਸਾਂਝਾ ਮੁੱਦਾ ਵਾ, ਇਹਦਾ ਜਿਹੜਾ ਸਰਕਾਰ ਨੂੰ ਹੱਲ ਕਰਨਾ ਚਾਹੀਦਾ ਜੀ।
ਜਿਸ ਤਰ੍ਹਾਂ ਤਨੇਜਾ ਸਾਹਿਬ ਤੁਸੀਂ ਦਾਅਵੇਦਾਰੀ ਆਪਣੀ ਪੇਸ਼ ਕੀਤੀ ਹੈ ਜਿਮਨੀ ਚੋਣ ਨੂੰ ਲੈ ਕੇ, Tarn Taran ਹਲਕੇ ਨੂੰ ਲੈ ਕੇ, Tarn Taran ਹਲਕੇ ਦੇ ਵਿੱਚ ਕਿਹੜੇ ਇਹੋ ਜਿਹੇ ਮੁੱਦੇ ਨੇ ਜਿਹੜੇ ਅਗਰ ਪਾਰਟੀ ਤੁਹਾਡੇ ਤੇ ਭਰੋਸਾ ਕਰਦੀ ਹੈ, ਤੁਹਾਨੂੰ ਟਿਕਟ ਦੇ ਨਾਲ ਨਵਾਜਦੀ ਹੈ ਤਾਂ ਤੁਸੀਂ ਜਿੱਤ ਪ੍ਰਾਪਤ ਕਰ ਜਾਂਦੇ ਜੋ, ਤੇ ਫਿਰ Tarn Taran ਹਲਕੇ ਦੇ ਕਿਹੜੇ ਉਹ ਮੇਨ ਮੁੱਦੇ ਨੇ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਵਾਉਣਾ ਚਾਹੋਗੇ?
ਵੇਖੋ ਜੀ, ਮੈਂ ਤੇ ਸਭ ਤੋਂ ਪਹਿਲਾਂ ਚਾਹੂੰਗਾ ਵੀ Tarn Taran ਹਲਕੇ ਦਾ ਵਿਕਾਸ ਹੋਵੇ। ਉਹਦੇ 'ਚ ਇੱਕ ਇਹ ਆ ਵੀ ਜਿਵੇਂ ਇੱਥੇ ਬੇਰੁਜ਼ਗਾਰੀ ਬੜੀ ਹੈ ਜੀ, ਜਿਹੜਾ ਬੱਚਾ ਸਾਡਾ ਪਲੱਸ ਟੂ ਕਰਦਾ ਉਹ ਫੋਰਨ ਦੀ ਟਿਕਟ ਬੁੱਕ ਕਰਾ ਕੇ ਯਤਨ ਕਰਦਾ ਵੀ ਮੈਂ ਇੱਥੋਂ ਨਿਕਲ ਜਾਵਾਂ। ਇਹਨੂੰ ਬਾਰਡਰ ਦੇ ਜ਼ਿਲ੍ਹੇ ਦੇ ਉੱਤੇ ਸਰਕਾਰ ਜਦੋਂ ਸਾਡੀ ਪੰਜਾਬ 'ਚ ਬਣੂਗੀ, ਸਭ ਤੋਂ ਪਹਿਲੋਂ ਅਸੀਂ ਚਾਹਾਂਗੇ ਬਾਰਡਰ ਦੇ ਜ਼ਿਲ੍ਹਿਆਂ ਦੇ ਵਿੱਚ ਇੰਡਸਟਰੀ ਲਾਈ ਜਾਵੇ, ਇੱਥੇ ਵਪਾਰ ਨੂੰ ਰੱਖਿਆ ਜਾਵੇ, ਜਿਹੜੀ ਲਾਅ ਐਂਡ ਆਰਡਰ the position ਨੂੰ ਜਿਹੜਾ ਉਹ ਸਹੀ ਕੀਤਾ ਜਾਵੇ, ਤਾਂ ਹੀ ਜਿਹੜਾ ਪੰਜਾਬ ਜਿਹੜਾ ਹੋਰ ਡਿਵੈਲਪ ਹੋ ਸਕਦਾ। Tarn Taran ਦੇ ਲੋਕਲ ਮੁੱਦੇ ਬਹੁਤ ਆ, ਸਮਾਂ ਆਉਣ ਦੇ ਉੱਤੇ ਜਿਹੜੇ ਆ ਉਹ ਸਾਰੇ ਹੱਲ ਕਰਾਏ ਜਾਣਗੇ।
Tarn Taran ਦੇ ਵਿੱਚ ਇੱਕ ਹੋਰ ਵੀ ਜਿਹੜੀ ਸਮੱਸਿਆ, ਇੱਕ ਡੈਂਪ ਦੀ ਲਾ ਲਓ ਜਾਂ ਕਾਰ ਪਾਰਕਿੰਗ ਦੀ ਲਾ ਲਓ, ਜੋ ਇਹੋ ਜਿਹੇ ਜਿਹੜੇ ਕਾਫੀ ਜਿਹੜੇ ਸਮੱਸਿਆ ਹੈ ਜਿਹੜੀਆਂ ਲੋਕਾਂ ਨੂੰ ਦਰਪੇਸ਼ ਆਉਂਦੀਆਂ ਨੇ, ਅਗਰ ਸਰਕਾਰ ਤੁਹਾਨੂੰ ਮੌਕਾ ਦਿੰਦੀ ਹੈ ਤਾਂ ਤੁਸੀਂ ਇਹ ਸਰਕਾਰ ਦੇ ਧਿਆਨ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਲਿਆਓਗੇ?
ਬਿਲਕੁਲ ਜੀ, ਜਦੋਂ ਜੇ ਮੈਨੂੰ ਵਾਹਿਗੁਰੂ ਕਿਰਪਾ ਕਰੇ ਮੌਕਾ ਮਿਲਦਾ, ਇਹ ਜਿਹੜੇ ਲੋਕਲ ਮੁੱਦੇ ਸਾਰੇ ਆ, ਜਿਵੇਂ ਜੰਡਿਆਲਾ ਰੋਡ Tarn Taran ਦੇ ਉੱਤੇ ਫਾਟਕ ਦਾ ਮਸਲਾ, ਉਹਦੇ ਉੱਤੇ ਪੁਲ ਬਣਨਾ ਬੜਾ ਜ਼ਰੂਰੀ ਹੈ, ਡੰਪ ਦਾ ਮਸਲਾ ਬੜਾ ਗੰਭੀਰ ਆ, ਪਾਰਕਿੰਗ ਦਾ ਮਸਲਾ। Tarn Taran 'ਚ ਤੁਸੀਂ ਵੇਖੋ ਮੱਸਿਆ ਦਾ ਤਿਉਹਾਰ ਬਹੁਤ ਵੱਡਾ ਲੱਗਦਾ, ਪਾਰਕਿੰਗ ਦੀ ਇੱਥੇ ਕੋਈ ਜਗ੍ਹਾ ਨਹੀਂ ਸਿਵਾਏ ਦਰਬਾਰ ਸਾਹਿਬ ਤੋਂ। ਤੁਸੀਂ ਮੇਨ ਰੋਡ 'ਤੇ ਕੋਈ ਗੱਡੀ ਲੈ ਕੇ ਆਉਂਦਾ, ਕਿਸੇ ਨੇ ਸ਼ੋਪਿੰਗ ਕਰਨੀ ਹੈ, ਉਹਦਾ ਉਸ ਵੇਲੇ ਚਲਾਨ ਕਰ ਦਿੱਤਾ ਜਾਂਦਾ। ਜਦੋਂ ਕਿ ਪ੍ਰਸ਼ਾਸਨ ਨੂੰ ਚਾਹੀਦਾ ਉਹਨਾਂ ਨੂੰ ਆਪਾਂ ਕਿਸੇ ਨੂੰ ਕੋਈ ਪਾਰਕਿੰਗ ਦੀ ਜਗ੍ਹਾ ਦੇ ਦਈਏ ਨਾ ਜੀ, ਜੇ ਜਗ੍ਹਾ ਹੀ ਨਹੀਂ ਹੈਗੀ ਆਪਾਂ ਉਹ ਉਹਦਾ ਚਲਾਨ ਕਰ ਦਿੰਦੇ ਜੀ, ਤੇ ਫਿਰ ਉਹ ਦੁਕਾਨਦਾਰ ਵੀ ਬੜੇ ਦੁਖੀ ਇਸ ਚੀਜ਼ ਤੋਂ ਵੀ ਸਾਡਾ ਗਾਹਕ ਅੱਗੇ ਨਿਕਲ ਜਾਂਦਾ। ਇਸ ਕਰਕੇ ਪ੍ਰਸ਼ਾਸਨ ਨੂੰ ਜਿਹੜਾ ਉਹ ਵੀ ਬਹੁਤ ਉਚੇਚੇ ਤੌਰ 'ਤੇ ਧਿਆਨ ਦੇਣਾ ਚਾਹੀਦਾ ਇਹਨਾਂ ਸਾਰੀਆਂ ਗੱਲਾਂ ਵੱਲ।
ਧਿਆਨ ਦਿੱਤਾ ਜਾਊਗਾ ਜੀ।
ਤਨੇਜਾ ਸਾਹਿਬ, ਜਦੋਂ ਦਾ ਤਰਨਤਾਰਨ ਨੂੰ ਜ਼ਿਲ੍ਹਾ ਅ- ਐਲਾਨ ਦਿੱਤਾ ਜਾਂਦਾ ਹੈ, ਬਣਾ ਦਿੱਤਾ ਜਾਂਦਾ ਹੈ, ਪਰ ਇੱਕ ਜ਼ਿਲ੍ਹੇ ਦੇ ਵਿੱਚ ਜੋ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ, ਪਰ ਉਹ ਅਜੇ ਤੱਕ ਤਰਨਤਾਰਨ ਜ਼ਿਲ੍ਹੇ ਨੂੰ ਸਹੂਲਤਾਂ ਨਹੀਂ ਮਿਲੀਆਂ। ਅ, ਜਿੱਦਾਂ ਆਪਾਂ ਲਾਈਏ ਤੇ ਇੱਕ ਵੱਡਾ ਕਾਲਜ ਵੀ ਹੋਣਾ ਚਾਹੀਦਾ ਹੈ, ਯੂਨੀਵਰਸਿਟੀ ਵੀ ਹੋਣੀ ਚਾਹੀਦੀ ਹੈ। ਅ, ਅਗਰ ਚਲੋ ਪਿੱਛੇ ਜੇ ਹਰਮਿੰਦਰ ਗਿੱਲ ਜੀ ਨੇ ਅ, ਜਿਹੜੀ ਇੱਕ ਮੰਗ ਕੀਤੀ ਸੀ, ਲਾ ਯੂਨੀਵਰਸਿਟੀ ਅ, ਉਹਨਾਂ ਨੇ ਪੱਟੀ ਵਿਖੇ ਬਣਾਈ ਸੀ, ਪਰ ਉਹ ਤਰਨਤਾਰਨ ਦੇ ਵਿੱਚ ਨਹੀਂ ਨਾ ਹੈਗੀ। ਤਰਨਤਾਰਨ ਨੂੰ ਅਜੇ ਜੇ ਜੇਲ੍ਹ ਮਿਲੀ ਆ ਤੇ ਉਹ ਵੀ ਗੋਇੰਦਵਾਲ ਸਾਹਿਬ ਵਿਖੇ ਆ, ਪਰ ਤਰਨਤਾਰਨ ਅਜੇ ਵੀ ਉੱਦਾਂ ਖਾਲੀ ਦਾ ਖਾਲੀ ਹੈ। ਕੀ ਕਾਰਨ ਕੀ ਰਿਹਾ? ਕਿਉਂਕਿ ਜਿਹੜਾ ਵੀ ਵਿਧਾਇਕ ਬਣਦਾ, ਕੀ ਉਹ ਇਸ ਮੁੱਦੇ ਵੱਲ ਉਹਨਾਂ ਦਾ ਧਿਆਨ ਨਹੀਂ ਸੀ ਜਾਂਦਾ?
ਨਹੀਂ ਜਾਂਦਾ ਸਰ, ਜਿਵੇਂ ਇਹ ਲਾ ਯੂਨੀਵਰਸਿਟੀ ਹੈ, ਇਹਨੂੰ ਇੱਕ ਬਹੁਤ ਕਾਫੀ ਵੱਡੀ ਜਗ੍ਹਾ ਚਾਹੀਦੀ ਸੀ ਔਰ ਮਹਿੰਦਰ ਸਿੰਘ ਜੀ ਗਿੱਲ ਸਾਡੇ ਸਤਿਕਾਰਯੋਗ, ਉਹਨਾਂ ਨੇ ਕੈਰੋਂ ਵਿਖੇ ਇਹਨੂੰ ਬਣਾਉਣਾ ਸ਼ੁਰੂ ਕੀਤਾ ਸੀ। ਪਰ ਜਦੋਂ ਇਹ ਸਰਕਾਰ ਆਈ ਹੈ ਆਮ ਆਦਮੀ ਪਾਰਟੀ ਦੀ, ਇਹਨੇ ਉੱਥੇ ਹੀ ਬੰਦ ਕਰ ਦਿੱਤਾ ਉਹਨੂੰ, ਉਹਦੀ ਨੂੰ ਰੋਕ ਦਿੱਤੀ। ਜਦੋਂ ਕਿ ਇੱਕ ਯੂਨੀਵਰਸਿਟੀ ਬਣ ਰਹੀ ਆ, ਉਹ ਪੰਜਾਬ ਸਰਕਾਰ ਵੱਲੋਂ ਬਣਨੀ ਹੁੰਦੀ ਤੇ ਲੋਕਾਂ ਵਾਸਤੇ ਬਣਨੀ ਹੁੰਦੀ ਹੈ। ਉਹਦੇ 'ਚ ਸਰਕਾਰਾਂ ਨੂੰ ਇਹ ਨਹੀਂ ਚਾਹੀਦਾ ਵੀ ਇਹ ਕਾਂਗਰਸ ਸਰਕਾਰ ਨੇ ਸ਼ੁਰੂ ਕੀਤੀ ਸੀ ਤੇ ਹੁਣ ਇਹਨੂੰ ਬੰਦ ਕਰ ਦਿਓ, ਤੇ ਉਹ ਜਿਹੜੀ ਇੱਥੇ ਚੀਜ਼ ਰੁਕਦੀਆਂ। ਇੱਥੇ ਲੋੜ ਆ ਤਰਨਤਾਰਨ ਦੇ ਵਿੱਚ ਵੀ ਚੰਗੇ ਹੋਰ ਕਾਲਜ ਦੀ, ਚੰਗੇ ਹਸਪੀਟਲ ਜਿਹੜਾ ਇਹਨੂੰ ਹੋਰ ਜ਼ਿਆਦਾ ਬੈਟਰ ਕਰਨ ਦੀ, ਲੋਕਾਂ ਦੀ ਬਿਹਤਰ ਸੇਵਾਵਾਂ ਜਿਹੜੀਆਂ ਉਹ ਬਿਹਤਰ ਕਰਨੀਆਂ ਜਿਹੜੀਆਂ ਉਹ ਸਮੇਂ ਦੀ ਮੁੱਖ ਲੋੜ ਆ ਜੀ।
ਅ, ਤਨੇਜਾ ਸਾਹਿਬ, ਮੌਜੂਦਾ ਸਰਕਾਰ ਨੇ ਵੱਖੋ ਵੱਖ ਸਕੀਮਾਂ ਚਲਾਈਆਂ, ਵੱਖੋ ਵੱਖੋ ਵੱਖ ਇੱਕ ਲਹਿਰ ਚਲਾਈ ਸੀ, ਜਿੱਦਾਂ ਯੁੱਧ ਨਸ਼ਿਆਂ ਨੂੰ ਵਿਰੁੱਧ ਲੈ ਕੇ, ਬਾਅਦ 'ਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਜਾਂ ਹੋਰ ਜਿਹੜੀਆਂ ਅ, ਅਕਸਰ ਹੀ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨਾਂ ਹੁੰਦੀਆਂ ਨੇ, ਜਿਹੜਾ ਇੱਕ ਧਨਾਢ ਬੰਦਾ ਉਹਦੇ ਥੱਲੇ ਵਗਦੀ, ਉਹਨਾਂ ਨੂੰ ਲੈ ਕੇ ਇੱਕ ਲਹਿਰਾਂ ਚਲਾਈਆਂ ਸੀ, ਪਰ ਉਹ ਕਿਤੇ ਨਾ ਕਿਤੇ ਜਿਹੜੀਆਂ ਲਹਿਰਾਂ ਠੱਪ ਹੋ ਗਈਆਂ ਨੇ, ਅ, ਸਿਰੇ ਨਹੀਂ ਚੜੀਆਂ। ਕਾਰਨ ਕੀ? ਅ, ਸਰਕਾਰ ਦੇ ਸਿਰਫ ਇੱਕ ਅ, ਲੋਕਾਂ ਦਾ ਧਿਆਨ ਹੀ ਭਟਕਾਉਣਾ ਸੀ ਤੇ ਜਾਂ ਅ, ਜਿਹੜੇ ਮੇਨ ਮੁੱਦਿਆਂ ਤੋਂ ਜਿਹੜਾ ਧਿਆਨ ਭਟਕਾ ਕੇ ਤੇ ਦੂਜੇ ਪਾਸੇ ਲਾਉਣਾ?
ਕੋ ਜਦੋਂ ਨਵੀਂ ਨਵੀਂ ਸਰਕਾਰ ਆਉਂਦੀ ਹੈ ਨਾ ਜੀ, ਉਦੋਂ ਇਹੋ ਜਿਹੇ ਛੋਛੇ ਕਾਫੀ ਹੱਦ ਤੱਕ ਛੱਡੇ ਜਾਂਦੇ ਆ, ਪਰ ਸਮੇਂ ਦੇ ਨਾਲ ਨਾਲ ਜਦੋਂ ਆਪਾਂ ਮਿਕਸ ਹੋ ਜਾਂਦੇ ਨਾ ਜੀ ਸਾਰੇ, ਤੇ ਆਪਣੀ ਸਰਕਾਰ ਜਾਂ ਆਪਣੇ ਐਮਐਲਏ ਜਾਂ ਕੁਛ ਜਿਹੜੇ ਆ ਉਹ ਲੋਕਾਂ ਦੇ ਰਚ ਮਿੱਝ ਜਾਂਦੇ ਆ ਕਿਸੇ ਤਰੀਕੇ ਦੇ, ਮੁੜ ਕੇ ਉਹ ਕੰਮ ਜਿਹੜੀਆਂ ਧਰਾਵਾਂ ਉਹ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਮੁੜ ਕੇ ਠੰਡੀਆਂ ਪੈ ਜਾਂਦੀਆਂ। ਇਸੇ ਕੜੀ ਵਜੋਂ ਇਸ ਤਰ੍ਹਾਂ ਹੀ ਇਹ ਹੋਇਆ ਵਾ ਵੀ ਸਾਰੇ ਮੁੱਦਿਆਂ ਦੇ ਉੱਤੇ ਪੰਜਾਬ ਸਰਕਾਰ ਪਹਿਲਾਂ ਬੜੀ ਦ੍ਰਿੜਤਾ ਨਾਲ ਕੰਮ ਕਰਦੀ ਹੈ, ਮੁੜ ਕੇ ਹੌਲੀ ਹੌਲੀ ਜਿਹੜੀ ਆ ਉਹ ਨੋਰਮਲ ਲੈਵਲ ਤੇ ਠੰਡਾ ਪੈ ਜਾਂਦਾ ਕੰਮ, ਤੇ ਸਰਕਾਰ ਆਉਣ ਦੇ ਸਭ ਕੁਝ ਠੀਕ ਹੋਊਗਾ ਜੀ।
ਸਿੱਖਿਆ ਕ੍ਰਾਂਤੀ ਨੂੰ ਕਿ- ਅ, ਕਿੱਦਾਂ ਦੇਖਦੇ ਜੀ?
ਵੇਖੋ, ਇਹ ਜਦੋਂ ਕੈਪਟਨ ਸਾਹਿਬ ਸਾਡੇ ਸੀ ਨਾ ਜੀ ਸੀਐਮ, ਉਦੋਂ ਤੋਂ ਹੀ ਚੱਲੇ ਸੀ, ਪੰਜਾਬ ਨੰਬਰ ਇੱਕ ਆਇਆ ਸੀ ਐਜੂਕੇਸ਼ਨ ਦੇ ਵਿੱਚ ਉਦੋਂ ਤੋਂ। ਹੁਣ ਇਹਨਾਂ ਨੇ ਉਸੇ ਨੂੰ ਪੋਚਾ ਫੇਰ ਕੇ, ਰੰਗ ਫੇਰ ਕੇ, ਸਕੂਲਾਂ ਦਾ ਨਾਮ ਬਦਲ ਕੇ, ਥੋੜ੍ਹਾ ਥੋੜ੍ਹਾ ਸੁਧਾਰ ਕਰਕੇ, ਪੁਰਾਣੀਆਂ ਚੀਜ਼ਾਂ ਨੂੰ ਨਵਾਂ ਰੂਪ ਦੇ ਕੇ ਇਸ ਤਰ੍ਹਾਂ ਦੇ ਜਿਹੜੇ ਕੰਮ ਕੀਤੇ ਆ। ਔਰ ਜਿਹੜੀ ਆ ਐਜੂਕੇਸ਼ਨ ਦੇ ਵਿੱਚ ਬੜੀ ਲੋੜ ਆ ਇਸ ਵੇਲੇ ਹੋਰ ਸੁਧਾਰ ਕਰਨ ਦੀ, ਔਰ ਸਾਡੀ ਸਰਕਾਰ ਆਊਗੀ ਇਹਦੇ ਤੁਸੀਂ ਵੇਖੋਗੇ ਵੀ ਹੋਰ ਬਹੁਤ ਵੱਡਾ ਸੁਧਾਰ ਕੀਤੇ ਜਾਣਗੇ।
ਆਮ ਆਦਮੀ ਪਾਰਟੀ ਦੇ ਵਿੱਚ ਇਸ ਟਾਈਮ ਤੇ ਬੜੀ ਅ, ਟੱਕਰ ਚੱਲਦੀ ਪਈ ਹੈ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਹਰਮੀਤ ਸਿੰਘ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਜਿਹੜੇ ਅ, ਪਿਛਲੇ ਮਿਹਨਤੀ ਵਰਕਰ ਸੀ, ਜਿਨ੍ਹਾਂ ਨੇ ਲੰਮੇ ਸਮੇਂ ਤੋਂ ਮਿਹਨਤ ਕੀਤੀ ਹੈ, ਉਹਨਾਂ ਦੇ ਮਨ ਦੇ ਵਿੱਚ ਡਰ ਹੈ ਕਿਤੇ ਨਾ ਕਿਤੇ ਕਿ ਇਹ ਜਿਹੜੀ ਟਿਕਟ ਹੈ ਇਹ ਹਰਮੀਤ ਸਿੰਘ ਸੰਧੂ ਨੂੰ ਨਾ ਮਿਲ ਜੇ। ਪਰ ਉਹਨਾਂ ਦੇ ਵਿੱਚ ਹੁਣ ਕੱਲ ਵੀ ਇੱਕ ਇਹਨਾਂ ਨੇ ਅ, ਜਿਹੜੇ ਵਰਕਰ ਨੇ ਉਹਨਾਂ ਨੇ ਇੱਕ ਇਕੱਠ ਕੀਤਾ ਦਰਬਾਰ ਸਾਹਿਬ ਦੇ ਵਿੱਚ, ਕਿ ਇਹ ਜਿਹੜੀ ਫੁੱਟ ਦਾ ਫਾਇਦਾ ਕਾਂਗਰਸ ਨੂੰ ਮਿਲੇ ਮਿਲੇਗਾ?
ਬਿਲਕੁਲ ਮਿਲੂਗਾ ਜੀ, ਕਿਉਂਕਿ ਇਹ ਜਦੋਂ ਸੰਧੂ ਸਾਹਿਬ ਆਏ ਹੀ ਇਸੇ ਕਰਕੇ ਵੀ ਉਹਨਾਂ ਨੂੰ ਟਿਕਟ ਦੀ ਹਾਂ ਕਰਾ ਕੇ ਉਹ ਆਏ ਆ ਔਰ ਪਾਰਟੀ ਜੇ ਇਹਨਾਂ ਨੂੰ ਟਿਕਟ ਦਿੰਦੀ ਆ ਤੇ ਜਿਹੜੇ ਜਿਨ੍ਹਾਂ ਨੇ ਕੱਲ ਇਹ ਸਾਰੇ ਅ, ਜਿਹੜੇ ਦਾਅਵੇਦਾਰ ਸੀ ਉਹਨਾਂ ਨੂੰ ਟਿਕਟ ਨਹੀਂ ਮਿਲਦੀ ਤੇ ਆਟੋਮੈਟਿਕਲੀ ਇਹ ਫੁੱਟ ਦਾ ਜਿਹੜਾ ਫਾਇਦਾ ਉਹ ਕਾਂਗਰਸ ਪਾਰਟੀ ਨੂੰ ਮਿਲੂਗਾ। ਔਰ ਮੈਂ ਚਾਹੁੰਦਾ ਵੀ ਇਹ ਹਰ ਪਾਰਟੀ ਨੂੰ ਚਾਹੀਦਾ ਵੀ ਆਪਣੇ ਲੋਕਲ ਲੀਡਰਾਂ ਨੂੰ, ਜਿਨ੍ਹਾਂ ਨੇ ਵੀਹ ਵੀਹ ਤੀਹ ਤੀਹ ਸਾਲ ਕੰਮ ਕੀਤਾ ਹੁੰਦਾ, ਉਹਨਾਂ ਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ। ਜਿਹੜੇ ਪੈਰਾਸ਼ੂਟ ਰਾਹੀਂ ਕੋਈ ਵੀ ਪਾਰਟੀ ਜਿਹੜੀ ਟਿਕਟ ਦਿੰਦੀ ਉਹ ਨਹੀਂ ਦੇਣੀ ਚਾਹੀਦੀ।
ਅ, ਜਿਸ ਤਰ੍ਹਾਂ ਇਸ ਟਾਈਮ ਤੇ ਅਕਾਲੀ ਦਲ ਵਾਲੇ ਵੀ ਦੁਬਾਰਾ ਜਿਹੜੇ ਨੇ ਉਸ ਅ, ਲੋਕਾਂ ਦੇ ਵਿੱਚ ਵਿਚਰਦੇ ਪਏ ਨੇ ਤੇ ਵੱਡੀਆਂ ਵੱਡੀਆਂ ਰੈਲੀਆਂ ਕਰਦੇ ਪਏ ਨੇ ਤੇ ਅ, ਝਾੜੂ ਵਾਲੇ ਵੀ, ਆਮ ਆਦਮੀ ਪਾਰਟੀ ਵੀ ਕਾਫੀ ਅ, ਆਪਣਾ ਜਿਹੜੇ ਅ, ਸ਼ਕਤੀ ਪ੍ਰਦਰਸ਼ਨ ਕਰਦੀ ਪਈ ਹੈ। ਕਿਹੋ ਜਿਹਾ ਮੁਕਾਬਲਾ ਰਹੇਗਾ ਤੇ ਕਾਂਗਰਸ ਦੀ ਇਸ ਟਾਈਮ ਤੇ ਸਥਿਤੀ ਕੀ ਹੈ?
ਵੇਖੋ, ਕਾਂਗਰਸ ਪਾਰਟੀ ਵੀ ਜਿਹੜੀ ਬੜੀ ਵਿਉਂਤਬੰਦੀ ਕਰ ਰਹੀ ਹੈ ਔਰ ਬਹੁਤ ਜਲਦੀ ਜਿਹੜੀ ਆ ਉਹ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਸਰਗਰਮੀ ਵੱਧ ਜੂਗੀ ਥੋੜ੍ਹੇ ਦਿਨਾਂ ਦੇ ਵਿੱਚ। ਤੇ ਬਾਕੀ ਪਾਰਟੀਆਂ ਆਪ ਆਪਣੀਆਂ ਜਿਹੜੀਆਂ ਜੀ ਜ਼ੋਰ ਲਾਉਂਦੀਆਂ ਹੀ, ਉਹਨਾਂ ਨੇ ਲਾਉਣਾ ਹੀ ਆ। ਕਾਂਗਰਸ ਪਾਰਟੀ ਜਿਹੜੀ ਇਸ ਵੇਲੇ ਬੜੀ ਮਜ਼ਬੂਤ ਸਥਿਤੀ ਦੇ ਵਿੱਚ ਆ ਔਰ ਜਿਮਨੀ ਚੋਣ ਵੇਖੋ ਤੁਸੀਂ, ਸ਼ਾਨਦਾਰ ਢੰਗ ਨਾਲ ਪਾਰਟੀ ਸਾਡੀ ਜਿੱਤੂਗੀ ਜੀ।
ਤਨੇਜਾ ਸਾਹਿਬ, ਇੱਥੇ ਮੈਂ ਇੱਕ ਗੱਲ ਕਰਾਂਗਾ ਐਸਸੀ ਸਮਾਜ ਦੀ। ਐਸਸੀ ਸਮਾਜ ਦੇ ਨਾਲ ਵਾਅਦੇ ਵੀ, ਜਿਹੜੀ ਵੀ ਸਰਕਾਰ ਆਉਂਦੀ ਹੈ ਵਾਅਦੇ ਵੀ ਕਰਦੀ ਹੈ ਤੇ ਪਰ ਜਦੋਂ ਸਰਕਾਰ ਪਾਵਰ ਦੇ ਵਿੱਚ ਆ ਜਾਂਦੀ ਹੈ ਤੇ ਐਸਸੀ ਸਮਾਜ ਦੇ ਹਾਲਾਤ ਜਿਹੜੇ ਨਾ ਉਹ ਉਦਾਂ ਦੇ ਉਦਾਂ ਹੋ ਜਾਂਦੇ ਨੇ, ਪਰ ਉਹਨਾਂ ਦੇ ਨਾਲ ਕੀਤੇ ਵਾਅਦੇ ਉਹ ਪੂਰੇ ਨਹੀਂ ਕੀਤੇ ਜਾਂਦੇ। ਅ ਕਿੱਦਾਂ ਦੇਖਦੇ ਜੋ? ਕਿਉਂਕਿ ਐਸਸੀ ਸਮਾਜ ਦੀ ਵੋਟ ਵੀ ਜ਼ਿਆਦੀ ਆ, ਵੋਟ ਬੈਂਕ ਵੀ ਬਹੁਤ ਜ਼ਿਆਦਾ ਹੁੰਦਾ ਹੈ, ਕਿਉਂਕਿ ਜੇ ਸਰਕਾਰ ਹੋਂਦ ਦੇ ਵਿੱਚ ਆਉਂਦੀ ਹੈ ਤੇ ਐਸਸੀ ਸਮਾਜ ਦੀ ਵੋਟ ਦੇ ਨਾਲ ਹੀ ਆਉਂਦੀ ਹੈ। ਕਿੱਦਾਂ ਦੇਖਦੇ ਹੋ ਕਿ ਕੀ ਉਹਨਾਂ ਦੇ ਨਾਲ ਜਿਹੜੇ ਕੀਤੇ ਵਾਅਦੇ ਹੁੰਦੇ ਨੇ ਉਹ ਨਿਭਾਉਣੇ ਚਾਹੀਦੇ ਜਾਂ ਠੰਡੇ ਬਸਤੇ 'ਚ ਪਾ ਦੇਣੇ ਚਾਹੀਦੇ ਨੇ?
ਨਹੀਂ, ਬਿਲਕੁਲ ਨਹੀਂ। ਜੇ ਜਿਹੜੇ ਐਸਸੀ ਸਮਾਜ ਆ ਸਾਡਾ ਜਿਹੜਾ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਆ ਉਹ ਇੱਕ ਟੀਮ ਹੁੰਦੀ ਆ। ਤੁਸੀਂ ਵੇਖੋ ਹਰ ਥਾਂ ਤੇ ਹਰ ਜਗ੍ਹਾ ਤੇ ਉਹ ਜਿਹੜਾ ਉਹ ਕੰਮ ਕਰਦੇ ਆ। ਸਰਕਾਰ ਨੂੰ ਚਾਹੀਦਾ ਵੀ ਉਹਨਾਂ ਦੀ ਆਰਥਿਕ ਹਾਲਤ ਨੂੰ ਸੁਧਾਰਨ ਵਾਸਤੇ ਜੋ ਵੀ ਹੋ ਰਿਹਾ ਉਹਦੇ ਤੋਂ ਗਾਂਹ ਬੈਟਰ ਕਰਨ ਦੀ ਲੋੜ ਹੈ। ਉਹਨਾਂ ਨੂੰ ਸਭ ਤੋਂ ਵੱਡੀ ਗੱਲ ਆ, ਆਪਾਂ ਨੂੰ ਕਣਕ ਦਿੰਦੇ ਫ੍ਰੀ, ਆਪਾਂ ਹਰ ਚੀਜ਼ਾਂ ਫ੍ਰੀ ਦੇਣ ਦੀ ਕੋਸ਼ਿਸ਼ ਕਰਦੇ, ਬਲਕਿ ਇਹਦੇ ਨਾਲੋਂ ਥੋੜ੍ਹਾ ਹੋਰ ਬੈਟਰ ਕਰਨਾ ਚਾਹੀਦਾ ਵੀ ਉਹਨਾਂ ਨੂੰ ਐਜੂਕੇਸ਼ਨ ਫ੍ਰੀ ਦਿੱਤੀ ਜਾਵੇ, ਉਹਨਾਂ ਨੂੰ ਇਲਾਜ ਫ੍ਰੀ ਦਿੱਤਾ ਜਾਵੇ। ਜਿਹੜੀਆਂ ਚੀਜ਼ਾਂ ਜ਼ਿਆਦੀਆਂ ਕਰਨਾ ਕਿ ਉਹਨਾਂ ਦੇ ਬੱਚੇ ਪੜ੍ਹ ਲੈਣ, ਮੁਫਤ ਦੇਣ ਦੀ ਬਜਾਏ ਉਹਨਾਂ ਨੂੰ ਰੁਜ਼ਗਾਰ ਦੇਣਾ ਜਿਹੜਾ ਉਹ ਸਮੇਂ ਦੀ ਲੋੜ ਹੈ, ਉਹ ਬਹੁਤ ਜ਼ਰੂਰੀ ਹੈ।
ਅ, ਗਰੀਬ ਸਮਾਜ ਨੂੰ ਧਰਮ ਦੇ ਜੈਕਾਰਿਆਂ ਦੇ ਵਿੱਚ ਤੇ ਰਾਸ਼ਨ ਦੇ ਲਾਰਿਆਂ ਦੇ ਵਿੱਚ ਹੀ ਸਰਕਾਰਾਂ ਰੱਖਦੀਆਂ ਨੇ, ਕੀ ਇਹ ਜਾਇਜ਼ ਹੈ?
ਵੇਖੋ, ਇਹ ਇੱਕ ਨਾ ਆਦਤ ਬਣ ਗਈ ਆ ਵੀ ਹਰ ਜਿਹੜੀ ਜਿਹੜੀ ਸਰਕਾਰ ਆਉਂਦੀ ਆ ਵੀ ਅਸੀਂ ਤੁਹਾਨੂੰ ਇਹ ਮੁਫਤ ਦੇ ਦਾਂਗੇ, ਇਹ ਮੁਫਤ ਦੇ ਦਾਂਗੇ। ਉਹ ਤੋਂ ਕਿਸੇ ਸਮੇਂ ਤੇ ਸਰਕਾਰਾਂ ਨੂੰ ਉੱਠਣਾ ਪਊਗਾ, ਬਜਾਏ ਕਿ ਉਹਨਾਂ ਨੂੰ ਮੁਫਤ ਜਿਹੜੀ ਮੁਫਤਖੋਰੀ ਜਿਹੜੀ ਆ, ਉਹਨੇ ਲੋਕਾਂ ਦਾ ਜਿਹੜਾ ਬਹੁਤ ਨੁਕਸਾਨ ਕੀਤਾ ਵਾ। ਉਹ ਆਪਾਂ ਉਹਨਾਂ ਨੂੰ ਐਜੂਕੇਸ਼ਨ, ਚੰਗਾ ਸਮਾਜ ਦੇਣਾ ਉਹ ਬੜਾ ਜ਼ਰੂਰੀ ਆ, ਉਹਨਾਂ ਦੀ ਆਰਥਿਕ ਹਾਲਤ ਨੂੰ ਸੁਧਾਰਨਾ ਬੜਾ ਜ਼ਰੂਰੀ ਹੈ।
ਤਨੇਜਾ ਸਾਹਿਬ, ਦਾਅਵੇਦਾਰੀ ਕਾਂਗਰਸ ਦੇ ਆਗੂਆਂ ਨੇ ਕੀਤੀ ਏ, ਇਹ ਵੀ ਰੌਲਾ ਪੈਂਦਾ ਕਿ ਜਿਹੜੀ ਟਿਕਟ ਹੈ ਉਹ ਕਿਸੇ ਬਾਹਰ ਦੇ ਬੰਦੇ ਨੂੰ ਮਿਲੇਗੀ, ਕਿਸੇ ਵੱਡੇ ਚਿਹਰੇ ਨੂੰ ਮਿਲੇਗੀ। ਅਗਰ ਜੇ ਕਿਸੇ ਬਾਹਰ ਦੇ ਬੰਦੇ ਨੂੰ ਜਾਂ ਕਿਸੇ ਵੱਡਾ ਚਿਹਰਾ ਇੱਥੇ ਤਰਨਤਾਰਨ ਦੇ ਵਿੱਚ ਲਿਆ ਕੇ ਕਾਂਗਰਸ ਦੇ ਦਿੰਦੀ ਏ, ਕਿ ਲੁਧਿਆਣੇ ਵਾਲੀ ਫੁੱਟ ਜਿਹੜੀ ਆ ਉਹ ਫੇਰ ਇੱਥੇ ਦੁਬਾਰਾ ਇਤਿਹਾਸ ਦੁਹਰਾਊਗੀ?
ਵੇਖੋ, ਜੋ ਸਾਡੀ ਹਾਈ ਕਮਾਂਡ ਦੇ ਨਾਲ ਮੀਟਿੰਗ ਹੋਈ, ਜਿੰਨੇ ਵੀ ਦਾਅਵੇਦਾਰ ਤਰਨਤਾਰਨ ਦੇ ਆ, ਉਹਨਾਂ ਨੂੰ ਉਹਨਾਂ ਨੇ ਭਰੋਸਾ ਦਿੱਤਾ ਸੀ ਵੀ ਇਹਨਾਂ ਲੋਕਲ ਲੀਡਰਾਂ ਚੋਂ ਹੀ ਜਿਹੜੀ ਆ ਉਹ ਤਰਨਤਾਰਨ ਦੀ ਜ਼ਿਮਨੀ ਚੋਣ ਵਾਸਤੇ ਟਿਕਟ ਦਿੱਤੀ ਜਾਊਗੀ। ਇਹੋ ਜਿਹੀ ਹਾਲ ਦੀ ਘੜੀ ਕੋਈ ਪੋਜੀਸ਼ਨ ਨਹੀਂ ਆ ਵੀ ਪਾਰਟੀ ਬਾਹਰੋਂ ਕੈਂਡੀਡੇਟ ਉਤਾਰੂਗੀ। ਅਗਰ ਉਤਾਰਦੀ ਆ ਤੇ ਫਿਰ ਜਿਹੜੇ ਲੋਕਲ ਜਿਹੜੇ ਦਾਅਵੇਦਾਰ ਨੇ ਉਹ ਇੱਥੇ ਸੋਚਣਗੇ।
ਤਨੇਜਾ ਸਾਹਿਬ, ਤੁਸੀਂ ਹਲਕੇ ਦੇ ਪਿੰਡਾਂ ਦੇ ਵਿੱਚ ਵਿਚਰਦੇ ਜੋ, ਕਿਹੋ ਜਿਹਾ ਲੋਕਾਂ ਦੇ ਵੱਲੋਂ ਜਿਹੜਾ ਹੈ ਉਹ ਮਤਲਬ ਸਾਥ ਦਿੱਤਾ ਜਾ ਰਿਹਾ ਹੈ?
ਵੇਖੋ, ਜਿਹੜੀ ਕਾਂਗਰਸ ਪਾਰਟੀ ਨੂੰ ਇਸ ਵੇਲੇ ਬਹੁਤ ਭਰਵਾਂ ਹੁੰਗਾਰਾ ਵਾ, ਕਾਂਗਰਸ ਪਾਰਟੀ ਦੀ ਸਥਿਤੀ ਬਹੁਤ ਮਜ਼ਬੂਤ ਆ। ਤੁਸੀਂ ਵੇਖੋਗੇ ਵੀ ਜਿਸ ਵੀ ਪਿੰਡ ਜਾਈਏ, ਕਿੰਨੇ ਲੋਕ ਜਿਹੜੇ ਇਕੱਠੇ ਹੋ ਕੇ ਜਿਹੜੇ ਆ ਉਹ ਲੋਕਲ ਲੀਡਰਾਂ ਨੂੰ ਮਿਲਦੇ ਆ, ਮਿਲਦੇ ਆ, ਸਭ ਕੁਝ ਕਰਦੇ ਆ। ਤੁਸੀਂ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਬੜੀ ਸ਼ਾਨਦਾਰ ਜਿੱਤ ਪ੍ਰਾਪਤ ਕਰੂਗੀ।
ਜਿੰਨੇ ਵੀ ਦਾਅਵੇਦਾਰ ਨੇ ਉਹਨਾਂ ਦੇ ਵਿੱਚੋਂ ਟਿਕਟ ਮਿਲਦੀ ਹੈ ਜਾਂ ਤੁਹਾਨੂੰ ਟਿਕਟ ਮਿਲਦੀ ਹੈ, ਇਹ ਇੱਕ ਦੂਜੇ ਦਾ ਸਾਥ ਦੇਣਗੇ?
ਹਾਂ ਬਿਲਕੁਲ ਜੀ, ਇਹ ਸਾਡੀ ਆਪਸੀ ਅੰਡਰਸਟੈਂਡਿੰਗ ਆ ਵੀ ਜੇ ਲੋਕਲ ਲੀਡਰ 'ਚੋਂ ਕਿਸੇ ਨੂੰ ਵੀ ਟਿਕਟ ਮਿਲਦੀ, ਸਾਰੇ ਇੱਕ ਦੂਜੇ ਦੇ ਨਾਲ ਖਲੋਣਗੇ ਤੇ ਉਹਨੂੰ ਸਾਡੇ ਸਾਹਮਣੇ ਇਹ ਲੋਕਲ ਲੀਡਰ ਨਹੀਂ, ਸਾਡੇ ਸਾਹਮਣੇ ਪਾਰਟੀ ਹੈ। ਅਸੀਂ ਪਾਰਟੀ ਦਾ ਦਿੱਤਾ ਹੋਇਆ ਕੈਂਡੀਡੇਟ ਜਿਹੜਾ ਵੀ ਉਹਦੀ ਠੋਕ ਕੇ ਮਦਦ ਕਰਾਂਗੇ ਸਾਰੇ ਜੀ।
ਜਿਮਨੀ ਚੋਣ ਨੂੰ ਵੇਖਦੇ ਹੋਇਆ ਦੋ ਹਜ਼ਾਰ ਸਤਾਈ ਦਾ ਜਿਹੜਾ ਮੁੱਢ ਬੰਨਿਆ ਜਾਵੇਗਾ?
ਹਾਂ ਬਿਲਕੁਲ ਜੀ, ਕਿਉਂਕਿ ਇਹ ਇੱਕ ਜਿਹੜੀ ਇਲੈਕਸ਼ਨ ਆ ਬਹੁਤ ਸਾਲ ਸਵਾ ਸਾਲ ਪਹਿਲਾਂ ਹੀ ਆ ਰਹੀ ਆ, ਦੋ ਹਜ਼ਾਰ ਸਤਾਈ ਤੋਂ ਪਹਿਲਾਂ, ਔਰ ਹਰ ਯਤਨ ਕੀਤਾ ਜਾਊਗਾ ਸਾਡੀ ਪਾਰਟੀ ਵੱਲੋਂ, ਸਾਡੇ ਵਰਕਰਾਂ ਵੱਲੋਂ ਕਿ ਸਾਡਾ ਕੈਂਡੀਡੇਟ ਜਿਹੜਾ ਤਰਨਤਾਰਨ ਤੋਂ ਵੱਡੀ ਲੀਡ ਜਿੱਤ ਕੇ ਜਿੱਤੇ, ਤਾਂ ਕਿ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਦਾ ਮੁੱਢ ਬੰਨਿਆ ਜਾ ਸਕੇ।
ਤਨੇਜਾ ਸਾਹਿਬ, ਹਲਕਾ ਤਰਨਤਾਰਨ ਦੇ ਵੋਟਰਾਂ ਤੇ ਸਪੋਰਟਰਾਂ ਨੂੰ ਕੀ ਅਪੀਲ ਕਰੋਗੇ?
ਵੇਖੋ, ਮੈਂ ਅੰਤ ਵਿੱਚ ਤਰਨਤਾਰਨ ਦੇ ਆਪਣੇ ਸਮੂਹ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਤਗੜੇ ਹੋ ਕੇ ਜਿਹੜੇ ਕਾਂਗਰਸ ਪਾਰਟੀ ਨੂੰ ਜਿਤਾਓ। ਤੁਹਾਡੀਆਂ ਜਿੰਨੀਆਂ ਨਿਰਾਸ਼ਾਜਨਕ ਜਿਹੜੀਆਂ ਪਿੱਛੇ ਕਿਤੇ ਰਿਹਾ, ਉਹਨਾਂ ਨੂੰ ਤੁਸੀਂ ਅਸੀਂ ਚੰਗੇ ਤਰੀਕੇ ਨਾਲ ਕਾਂਗਰਸ ਪਾਰਟੀ ਹੱਲ ਕਰੂਗੀ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਤੁਹਾਡੀ ਸਰਕਾਰ ਚਲਾਈ ਜਾਊਗੀ, ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣਗੀਆਂ। ਮੇਰੀ ਬੇਨਤੀ ਹੈ ਵੋਟਰਾਂ ਸਪੋਰਟਰਾਂ ਨੂੰ ਕਿ ਤੁਸੀਂ ਸਾਰੇ ਤਗੜੇ ਹੋ ਕੇ, ਲਾਮਬੰਦ ਹੋ ਕੇ ਇਸ ਸੀਟ ਨੂੰ ਆਪਣਾ ਜਿੱਤਣਾ, ਇੱਕੋ ਤਹੱਈਆ ਕਰ ਲਓ ਕਿ ਅਸੀਂ ਇਹ ਸੀਟ ਜਿੱਤਣੀ ਹੈ।
ਠੀਕ ਹੈ। ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, welcome sir.
ਇਹ ਸਨ ਅਵਤਾਰ ਸਿੰਘ ਤਨੇਜਾ ਜੀ, ਜੋ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ। ਇਹਨਾਂ ਲਾਸਟ ਦੇ ਵਿੱਚ ਵਧੀਆ ਗੱਲ ਆਖੀ ਹੈ ਕਿ ਜਿੰਨੇ ਵੀ ਹਲਕਾ ਤਰਨਤਾਰਨ ਦੇ ਵੋਟਰ ਨੇ, ਸਪੋਰਟਰ ਨੇ, ਉਹ ਚੰਗੇ ਕੈਂਡੀਡੇਟ ਨੂੰ ਅ, ਵੋਟ ਦੇ ਕੇ ਤੇ ਉਹਨਾਂ ਨੂੰ ਕਾਮਯਾਬ ਕਰਨ, ਤਾਂ ਕਿ ਤਰਨਤਾਰਨ ਹਲਕੇ ਦਾ ਜਿਹੜਾ ਭਵਿੱਖ ਹੈ ਉਹ ਵਧੀਆ ਬਣ ਸਕੇ, ਕਿਉਂਕਿ ਅਜੇ ਤੱਕ ਅ, ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਤਰਨਤਾਰਨ ਹਲਕੇ ਵੱਲ ਧਿਆਨ ਉਹਨਾਂ ਨੇ ਨਹੀਂ ਦਿੱਤਾ। ਕਾਰਨ ਕਿਉਂਕਿ ਇਹ ਜਿਹੜੀ ਅ, ਹਲਕਾ ਤਰਨਤਾਰਨ ਹੈ, ਇਹ ਬਾਰਡਰ ਬੈਲਟ ਹੈ। ਇੱਥੇ ਬਾਰਡਰ ਬੈਲਟ ਹੋਣ ਕਾਰਨ ਅ, ਜਿੰਨੇ ਵੀ ਲੀਡਰ ਆਉਂਦੇ ਨੇ ਜਾਂ ਉੱਪਰਲੀ ਅ, ਉਹ ਸੈਂਟਰ 'ਚ ਬੈਠੇ ਲੀਡਰ ਨੇ, ਉਹ ਇੱਕੋ ਗੱਲ ਕਰਦੇ ਜੀ, ਜੋ ਵੀ ਨਸ਼ਾ ਆਉਂਦਾ ਏ ਇਹ ਇੱਥੋਂ ਹੀ ਆਉਂਦਾ ਏ, ਕਿਉਂਕਿ ਬਾਰਡਰ ਤੇ ਬੀਐਸਐਫ ਤਾਇਨਾਤ ਹੈ, ਕਿਉਂਕਿ ਪੰਜਾਹ ਕਨਲ ਦੇ ਅ, ਕਿਲੋਮੀਟਰ ਤੱਕ ਉਹਨਾਂ ਦਾ ਏਰੀਆ ਏ। ਤੇ ਯਾਰ ਜੇ ਪੰਜਾਹ ਕਿਲੋਮੀਟਰ ਏਰੀਆ ਉਹਨਾਂ ਦੇ ਕੋਲ ਹੈ ਤਾਂ ਫਿਰ ਨਸ਼ਾ ਕਿੱਥੋਂ ਆਉਂਦਾ ਏ? ਇਸ ਇਲਾਕੇ ਨੂੰ ਬਦਨਾਮ ਕੀਤਾ ਜਾਂਦਾ ਏ। ਇਸ ਇਲਾਕੇ ਦੇ ਵਿੱਚ ਬਹੁਤ ਵਧੀਆ ਖਿਡਾਰੀ ਵੀ ਨੇ, ਬਹੁਤ ਵਧੀਆ ਬਿਜ਼ਨਸਮੈਨ ਹੈ, ਸਿਰਫ ਧਿਆਨ ਦੇਣ ਦੀ ਲੋੜ ਹੈ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।